ਪਿਛਲੇ 4-5 ਸਾਲਾਂ ਤੋਂ health insurance ਦੀਆਂ ਵੀਡੀਓਜ਼ ਬਣਾ ਰਹੇ ਹਾਂ ਤੇ ਇਹਨਾਂ ਦੇ ਵਿੱਚ ਅਸੀਂ ਇੰਸ਼ੋਰੈਂਸਸ ਨੂੰ ਨਾ ਅਲੱਗ-ਅਲੱਗ ਪੈਰਾਮੀਟਰ ਤੇ ਕੰਪੇਅਰ ਕਰਦੇ ਹਾਂ: claim settlement ratio, incurred claims ratio, speed of approval, ਅਲੱਗ-ਅਲੱਗ ਪੈਰਾਮੀਟਰ ਤੇ। ਤੇ ਇੱਕ ਚੀਜ਼ ਅਸੀਂ ਆਬਜ਼ਰਵ ਕੀਤੀ ਆ ਵੀ ਘੁੰਮ ਫਿਰਾ ਕੇ ਨਾ ਉਹੀ 5-6 ਕੰਪਨੀਆਂ ਨੇ ਜਿਹੜੀਆਂ ਟੌਪ ਤੇ ਰਹਿੰਦੀਆਂ ਨੇ: HDFC Ergo, Niva Bupa, Care Supreme, Aditya Birla, Bajaj Allianz, ICICI Lombard। ਆ 6-7 ਮਹੀਨੇ ਪਹਿਲਾਂ ਵੀ ਐਨਾਲਾਈਜ਼ ਕੀਤਾ ਸੀ, ਉਦੋਂ ਵੀ ਇਹੀ 6 ਕੰਪਨੀਆਂ ਟੌਪ ਤੇ ਸੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਨਾ ਆਪਾਂ ਇੱਕ ਸਟੈਪ ਅੱਗੇ ਚੱਲਦੇ ਹਾਂ। ਆਪਾਂ ਇਹਨਾਂ ਕੰਪਨੀਆਂ ਦੇ ਜਿਹੜੇ ਬੈਸਟ ਪਲਾਨਸ ਨੇ, ਉਹਨਾਂ ਨੂੰ ਡਿਸੈਕਟ ਕਰਦੇ ਹਾਂ, ਤਾਂ ਕਿ ਇਸ ਵੀਡੀਓ ਦੇ ਐਂਡ ਤੱਕ ਤੁਹਾਨੂੰ ਕਲੀਅਰਲੀ ਜਵਾਬ ਮਿਲ ਜਾਵੇ ਤੁਹਾਨੂੰ ਕਿਹੜੀ ਪਾਲਿਸੀ ਲੈਣੀ ਚਾਹੀਦੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹਨਾਂ ਕੰਪਨੀਆਂ ਦੇ ਮੈਕਸਿਮਮ ਕਵਰ ਤੇ ਇਹਨਾਂ ਦੀ ਐਲੀਜੀਬਿਲਟੀ ਦੀ, ਤੇ ਇਸ ਵੀਡੀਓ ਦੇ ਵਿੱਚ ਮੈਂ ਇਹਨਾਂ ਕੰਪਨੀਆਂ ਦੇ ਬੈਸਟ ਪਲਾਨਸ ਨੂੰ ਹੀ ਕੰਪੇਅਰ ਕਰੂੰਗਾ। Niva Bupa, Bajaj Allianz ਤੇ ICICI Lombard ਦੀ ਗੱਲ ਕਰੀਏ ਤਾਂ ਉੱਥੇ ਮੈਕਸਿਮਮ ਏਜ ਲਿਮਿਟ ਹੈ 65 ਸਾਲ, ਮਤਲਬ ਇਸ ਤੋਂ ਪਹਿਲਾਂ ਤੁਸੀਂ ਕਦੋਂ ਵੀ ਇਹਨਾਂ ਦੀ ਪਾਲਿਸੀ ਲੈ ਸਕਦੇ ਹੋ। ICICI ਦੇ ਵਿੱਚ ਘੱਟੋ ਘੱਟ ਏਜ ਤਾਂ 6 ਸਾਲ ਹੈ, ਜੋ ਕਿ ਕਾਫੀ ਇੰਟਰਸਟਿੰਗ ਹੈ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ HDFC Ergo, Aditya Birla, Care Supreme ਦੀ, ਇੱਥੇ ਕੋਈ ਵੀ ਮੈਕਸਿਮਮ ਏਜ ਲਿਮਿਟ ਨਹੀਂ ਆ, ਮਤਲਬ ਤੁਸੀਂ ਜਦੋਂ ਚਾਹੋ ਉਦੋਂ ਇਹਨਾਂ ਦੀ ਪਾਲਿਸੀ ਲੈ ਸਕਦੇ ਹੋ। ਸੋ ਜੇਕਰ ਤੁਸੀਂ ਆਪਣੇ ਪੇਰੈਂਟਸ ਲਈ ਕੋਈ ਪਾਲਿਸੀ ਲੱਭ ਰਹੇ ਹੋ ਜਿਨ੍ਹਾਂ ਦੀ ਉਮਰ 65 ਸਾਲ ਤੋਂ ਉੱਪਰ ਹੈ, ਤਾਂ ਉਹਨਾਂ ਲਈ ਇਹ ਤਿੰਨ ਆਪਸ਼ਨ ਕਾਫੀ ਡੀਸੈਂਟ ਬਣ ਜਾਂਦੇ ਆ। ਇੱਥੇ ਇੱਕ ਚੀਜ਼ ਮੈਂ ਹੋਰ ਮੈਂਸ਼ਨ ਕਰਨਾ ਚਾਹੁੰਦਾ ਵੀ 2024 ਤੋਂ ਪਹਿਲਾਂ ਨਾ HDFC Ergo ਦੇ ਵਿੱਚ ਜਿਹੜੀ ਮੈਕਸਿਮਮ ਏਜ ਲਿਮਿਟ ਸੀ, ਉਹ ਵੀ 65 ਸਾਲ ਸੀ, ਬਟ ਫਿਰ ਇਹਨਾਂ ਨੇ ਇਹ ਲਿਮਿਟ ਹਟਾਤੀ ਤੇ ਹੁਣ ਇੱਥੇ ਮੈਕਸਿਮਮ ਏਜ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੈ। ਹੁਣ ਜੇਕਰ ਮੈਕਸਿਮਮ ਕਵਰ ਦੀ ਗੱਲ ਕਰੀਏ ਤਾਂ ਜਿਹੜਾ ਸਭ ਤੋਂ ਘੱਟ ਕਵਰ ਆ, ਉਹ ਤੁਹਾਨੂੰ Bajaj Allianz ਮਿਲਦਾ, ਜੋ ਕਿ ਹੈ 50 ਲੱਖ ਰੁਪਏ। ਉਸ ਤੋਂ ਇਲਾਵਾ ਜਿੰਨੀਆਂ ਵੀ ਮੋਸਟਲੀ ਜਿਹੜੀਆਂ ਕੰਪਨੀਆਂ ਨੇ, ਉੱਥੇ ਤੁਹਾਨੂੰ 1 ਤੋਂ 2 ਕਰੋੜ ਤੱਕ ਦਾ ਕਵਰ ਤਾਂ ਮਿਲ ਹੀ ਜਾਂਦਾ। ਕੁਝ ਕੰਪਨੀਆਂ ਜਿਵੇਂ ਕਿ ICICI ਆ, ਉੱਥੇ ਤਾਂ ਤੁਹਾਨੂੰ 10 ਕਰੋੜ ਤੱਕ ਦਾ ਕਵਰ ਮਿਲ ਜਾਂਦਾ ਹੈ। ਹੁਣ ਇੰਨਾ ਕਵਰ ਕੰਪਨੀ ਦੇ ਰਹੀ ਹੈ, ਇਹਦਾ ਮਤਲਬ ਇਹ ਨਹੀਂ ਹੈ ਵੀ ਇਹੀ ਪਾਲਿਸੀ ਲੈ ਲੈਣੀ ਚਾਹੀਦੀ ਹੈ। ਕਿ ਇੱਥੇ ਪੈਰਾਮੀਟਰ ਨਾ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ, ਉਹ ਹੈ ਰੂਮ ਰੈਂਟ ਲਿਮਿਟ। ਕੋਈ ਵੀ ਪਾਲਿਸੀ ਜਿਹੜੀ ਰੂਮ ਰੈਂਟ ਤੇ ਲਿਮਟ ਲਾਉਂਦੀ ਹੈ, ਉਹਨੂੰ ਅਸੀਂ ਪਹਿਲੇ ਰਿਜੈਕਟ ਕਰ ਦਿੰਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਪਾਲਿਸੀਜ਼ ਦੇ ਵਿੱਚ ਕੋਈ ਵੀ ਇਦਾਂ ਦੀ ਪਾਲਿਸੀ ਨਹੀਂ ਹੈ ਜਿਹੜੀ ਤੁਹਾਨੂੰ ਰੂਮ ਰੈਂਟ ਤੇ ਲਿਮਟ ਲਾਉਂਦੀ ਹੋਵੇ। ਹਾਂ, ਇੰਨਾ ਜ਼ਰੂਰ ਹੈ ਵੀ ICICI ਤੇ Bajaj ਦੇ ਵਿੱਚ ਤੁਸੀਂ ਸਵੀਟ ਰੂਮ ਨਹੀਂ ਲੈ ਸਕਦੇ, ਜੋ ਕਿ ਸਟਿਲ ਐਕਸੈਪਟੇਬਲ ਹੈ। ਹੁਣ ਆਪਾਂ ਦੇਖਦੇ ਹਾਂ ਵੀ ਇਹਨਾਂ ਪਾਲਿਸੀਜ਼ ਦੇ ਵਿੱਚ ਖਾਸ ਗੱਲ ਕੀ ਹੈ, ਮਤਲਬ ਕਿਉਂ ਇਹਨਾਂ ਪਾਲਿਸੀਜ਼ ਨੂੰ ਤੁਹਾਨੂੰ ਕੰਸੀਡਰ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ HDFC Ergo ਦੀ। ਪਹਿਲੇ ਦਿਨ ਤੋਂ ਜਿਹੜਾ ਤੁਹਾਡਾ ਕਵਰ ਆ, ਉਹ ਦੁੱਗਣੇ ਤੋਂ ਤਿੱਗਣਾ ਹੋ ਸਕਦਾ ਹੈ ਤੇ ਇਹਨਾਂ ਦੇ ਸੁਪਰ ਸਿਕਿਉਰ ਬੈਨੀਫਿਟ ਦੇ ਨਾਲ ਤਾਂ ਇਹ 5 ਗੁਣਾ ਤੱਕ ਵੀ ਹੋ ਸਕਦਾ ਹੈ। Care Supreme ਦਾ ਸਭ ਤੋਂ ਵੱਡਾ ਬੈਨੀਫਿਟ ਹੈ ਵੀ ਇੱਥੇ ਕੋਈ ਮੈਕਸਿਮਮ ਏਜ ਰੈਸਟ੍ਰਿਕਸ਼ਨ ਨਹੀਂ ਹੈ ਤੇ ਇਹ ਆਟੋਮੈਟਿਕਲੀ ਉਹਨਾਂ ਲੋਕਾਂ ਲਈ ਇੱਕ ਵਧੀਆ ਆਪਸ਼ਨ ਬਣ ਜਾਂਦਾ ਜਿਨ੍ਹਾਂ ਦੀ ਉਮਰ 65 ਸਾਲ ਤੋਂ ਉੱਪਰ ਹੈ। ਤੇ ਇੱਥੇ ਵੀ ਤੁਹਾਡਾ ਜਿਹੜਾ ਕਵਰ ਆ, ਉਹ 5 ਗੁਣਾ ਤੱਕ ਹੋ ਸਕਦਾ ਹੈ ਬੇਸ ਕਵਰ ਦਾ ਇਹਨਾਂ ਦੇ ਸੁਪਰ ਨੋ ਕਲੇਮ ਬੋਨਸ ਦੇ ਨਾਲ। Niva Bupa ਦੇ ਵਿੱਚ ਤੁਹਾਡਾ ਜਿਹੜਾ ਕਵਰ ਆ, ਉਹ 10 ਗੁਣਾ ਤੱਕ ਹੋ ਸਕਦਾ ਇਹਨਾਂ ਦੇ ਬੂਸਟਰ ਪਲੱਸ ਆਪਸ਼ਨ ਦੇ ਨਾਲ, ਬਟ ਧਿਆਨ ਰਹੇ ਵੀ ਇਹ 10 ਗੁਣਾ ਤੱਕ ਜਿਹੜਾ ਕਵਰ ਹੁੰਦਾ, ਇਹਨਾਂ ਦੇ ਪਲਾਟੀਨਮ ਤੇ ਟਾਈਟੇਨੀਅਮ ਪਲਾਨਸ ਦੇ ਨਾਲ ਹੀ ਹੁੰਦਾ, ਤੇ ਉਹ ਵੀ ਤਾਂ ਹੁੰਦਾ ਜੇਕਰ ਤੁਹਾਡੀ ਉਮਰ 35 ਸਾਲ ਤੋਂ ਘੱਟ ਹੈ। ਗੋਲਡ ਪਲਾਨਸ ਦੀ ਗੱਲ ਕਰੀਏ ਤਾਂ ਉੱਥੇ ਤੁਹਾਡਾ ਜਿਹੜਾ ਕਵਰ ਉਹ ਮੈਕਸਿਮਮ 5 ਗੁਣਾ ਤੱਕ ਹੀ ਹੋ ਸਕਦਾ ਹੈ। ਪਲੱਸ Niva Bupa ਦੇ ਵਿੱਚ ਤੁਹਾਨੂੰ ਏਜ ਲੌਕ ਬੈਨੀਫਿਟ ਮਿਲ ਜਾਂਦਾ ਹੈ। ਹੁਣ ਇੰਸ਼ੋਰੈਂਸ ਜਿਹੜੇ ਪ੍ਰੀਮੀਅਮ ਹੁੰਦੇ ਆ ਨਾ, ਉਹ ਜਨਰਲੀ 3 ਤੋਂ 4 ਸਾਲ ਦੇ ਵਿੱਚ ਵਿੱਚ ਨਾ 15 ਤੋਂ 20% ਵੱਧ ਜਾਂਦੇ ਆ, ਬਟ ਏਜ ਲੌਕ ਬੈਨੀਫਿਟ ਦੇ ਨਾਲ ਤੁਹਾਡਾ ਪ੍ਰੀਮੀਅਮ ਉਦੋਂ ਤੱਕ ਨਹੀਂ ਵੱਧਦਾ ਜਦੋਂ ਤੱਕ ਤੁਸੀਂ ਆਪਣਾ ਪਹਿਲਾ ਕਲੇਮ ਨਹੀਂ ਕਰਦੇ। ਮਤਲਬ 10 ਸਾਲ ਤੱਕ ਤੁਸੀਂ ਕੋਈ ਕਲੇਮ ਨਹੀਂ ਕੀਤਾ ਤਾਂ 10 ਸਾਲ ਤੱਕ ਤੁਹਾਡਾ ਜਿਹੜਾ ਪ੍ਰੀਮੀਅਮ ਆ, ਉਹ ਵਧੇਗਾ ਹੀ ਨਹੀਂ। Aditya Birla Active Fit Max ਦੀ ਗੱਲ ਕਰੀਏ ਤਾਂ ਉੱਥੇ ਕੁਝ ਕ੍ਰੋਨਿਕ ਡਿਸੀਜ਼ ਨੇ, ਜਿਵੇਂ ਕਿ asthma, high BP, high cholesterol, ਇਹਨਾਂ ਲਈ ਤੁਹਾਨੂੰ ਪਹਿਲੇ ਦਿਨ ਤੋਂ ਕਵਰ ਮਿਲ ਜਾਂਦਾ ਹੈ। ਪਲੱਸ ਤੁਹਾਡਾ ਜਿਹੜਾ ਕਵਰ ਆ, ਬਾਕੀ ਪਾਲਿਸੀਜ਼ ਦੀ ਤਰ੍ਹਾਂ 5 ਗੁਣਾ ਤੱਕ ਹੋ ਜਾਂਦਾ ਇਹਨਾਂ ਦੇ ਸੁਪਰ ਕ੍ਰੈਡਿਟ ਆਪਸ਼ਨ ਦੇ ਨਾਲ। ਤੇ ਇੱਕ ਚੀਜ਼ ਹੋਰ, ਇੱਥੇ ਤੁਹਾਨੂੰ 5 ਗੁਣਾ ਤੱਕ ਐਡੀਸ਼ਨਲ ਕਵਰ ਵੀ ਮਿਲ ਜਾਂਦਾ ਹੈ 1x ਹਰ ਸਾਲ ਦੇ ਤੌਰ ਤੇ।
Bajaj Allianz ਦਾ ਸਭ ਤੋਂ ਬੈਸਟ ਬੈਨੀਫਿਟ ਇਹ ਹੈ ਵੀ ਇੱਥੇ ਤੁਹਾਨੂੰ ਮੈਟਰਨਿਟੀ ਬੈਨੀਫਿਟ ਮਿਲ ਜਾਂਦਾ ਹੈ। ਬਾਕੀ ਜੇਕਰ ਓਵਰਆਲ ਬੇਸਿਸ ਤੇ ਦੇਖਿਆ ਜਾਵੇ ਤਾਂ Bajaj Allianz ਬਾਕੀਆਂ ਨਾਲੋਂ ਥੋੜਾ ਜਿਹਾ ਵੀਕ ਚੱਲ ਰਿਹਾ ਹੈ। ICICI Lombard ਉਹਨਾਂ ਲੋਕਾਂ ਲਈ ਬਹੁਤ ਵਧੀਆ ਹੈ ਜਿਹੜੇ ਲੋਕ ਬਹੁਤ ਹੀ ਜ਼ਿਆਦਾ ਕਵਰ ਦੀ ਡਿਮਾਂਡ ਕਰਦੇ ਆ। ਇਹ ਕੰਪਨੀ ਤੁਹਾਨੂੰ 10 ਕਰੋੜ ਤੱਕ ਦਾ ਜਿਹੜਾ ਕਵਰ ਹੈ ਉਹ ਆਫਰ ਕਰਦੀ ਹੈ। ਤੇ ਦੂਜੀ ਗੱਲ ਇਹ ਹੈ ਵੀ ICICI ਦਾ ਜਿਹੜਾ ਕਵਰ ਹੈ ਉਹ ਇੰਡੀਆ ਤੋਂ ਬਾਹਰ ਵੀ ਵੈਲਿਡ ਰਹਿੰਦਾ ਹੈ। ਉਹਨਾਂ ਲੋਕਾਂ ਲਈ ਕਾਫੀ ਵਧੀਆ ਆਪਸ਼ਨ ਬਣ ਜਾਂਦਾ ਜਿਹੜੇ ਰੈਗੂਲਰਲੀ ਟਰੈਵਲ ਕਰਦੇ ਆ। ਹੁਣ ਆਪਾਂ ਦੇਖਦੇ ਹਾਂ ਇਹਨਾਂ ਪਾਲਿਸੀਜ਼ ਦੇ ਕੁਝ ਹੋਰ ਬੈਨੀਫਿਟਸ। ਸਭ ਤੋਂ ਪਹਿਲੇ ਨੰਬਰ ਤੇ ਗੱਲ ਕਰਦੇ ਹਾਂ ਰੀਸਟੋਰੇਸ਼ਨ ਬੈਨੀਫਿਟ ਦੀ। ਮਤਲਬ ਇਹ ਹੈ ਵੀ ਜੇਕਰ ਤੁਸੀਂ ਆਪਣੀ ਪਾਲਿਸੀ ਨੂੰ ਕਲੇਮ ਕਰ ਲਿਆ ਤਾਂ ਕੰਪਨੀ ਤੁਹਾਡਾ ਜਿਹੜਾ ਕਵਰ ਹੈ ਉਹ ਰੀਸਟੋਰ ਕਰ ਦੇਗੀ ਸੈਕੰਡ ਕਲੇਮ ਦੇ ਲਈ। ਇੱਥੇ ਜੇਕਰ ਮੈਂ ਗੱਲ ਕਰਾਂ ਕੇਅਰ, Niva Bupa, Aditya Birla, ICICI Lombard ਦੀ, ਉੱਥੇ ਤੁਹਾਨੂੰ ਅਨਲਿਮਿਟਿਡ ਰੀਸਟੋਰੇਸ਼ਨ ਬੈਨੀਫਿਟ ਮਿਲ ਜਾਂਦਾ ਕਿਸੇ ਵੀ ਇਲਨੈਸ ਦੇ ਲਈ। ਉਸ ਤੋਂ ਬਾਅਦ HDFC Ergo ਤੋਂ Bajaj Allianz ਦੇ ਵਿੱਚ ਤੁਹਾਨੂੰ ਇੱਕ ਵਾਰ ਰੀਸਟੋਰੇਸ਼ਨ ਦਾ ਬੈਨੀਫਿਟ ਮਿਲਦਾ ਹੈ। HDFC ਦੇ ਵਿੱਚ ਤੁਹਾਨੂੰ ਅਨਲਿਮਿਟਿਡ ਰੀਸਟੋਰੇਸ਼ਨ ਬੈਨੀਫਿਟ ਮਿਲ ਜਾਂਦਾ ਹੈ, ਬਟ ਫਿਰ ਉਹਨੂੰ ਐਜ਼ ਐਨ ਐਡ ਔਨ ਲੈਣਾ ਪੈਂਦਾ ਹੈ। ਵੈਲਨੈਸ ਬੈਨੀਫਿਟ ਦਾ ਮਤਲਬ ਹੈ ਵੀ ਜੇਕਰ ਤੁਸੀਂ ਜਨਰਲੀ ਹੈਲਦੀ ਲਾਈਫਸਟਾਈਲ ਜੀਂਦੇ ਹੋ ਤਾਂ ਤੁਹਾਨੂੰ ਕੁਝ ਐਡੀਸ਼ਨਲ ਬੈਨੀਫਿਟਸ ਮਿਲ ਜਾਂਦੇ ਆ। ਤਿੰਨ ਇਦਾਂ ਦੀਆਂ ਕੰਪਨੀਆਂ ਨੇ, Care Supreme, Niva Bupa ਤੇ Aditya Birla, ਜੋ ਤੁਹਾਨੂੰ ਇਹ ਬੈਨੀਫਿਟਸ ਦੇ ਰਹੀਆਂ ਨੇ। ਇਹ ਕੁਝ ਇਸ ਤਰੀਕੇ ਨਾਲ ਕੰਮ ਕਰਦਾ ਹੈ ਵੀ ਤੁਹਾਡੇ ਜਿਹੜੇ ਡੇਲੀ ਦੇ ਸਟੈਪਸ ਨੇ ਉਹ ਟਰੈਕ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਆਉਂਦਾ ਪ੍ਰੀ ਤੇ ਪੋਸਟ ਹਸਪੀਟਲਾਈਜੇਸ਼ਨ ਬੈਨੀਫਿਟ। ਇਹਦਾ ਮਤਲਬ ਹੈ ਵੀ ਹਸਪੀਟਲ ਦੇ ਵਿੱਚ ਐਡਮਿਟ ਹੋਣ ਤੋਂ ਕਿੰਨੇ ਦਿਨ ਪਹਿਲਾਂ ਤੇ ਡਿਸਚਾਰਜ ਹੋਣ ਤੋਂ ਕਿੰਨੇ ਦਿਨ ਬਾਅਦ ਤੱਕ ਦਾ ਕਵਰ ਮਿਲਦਾ ਹੈ। ਜਨਰਲੀ ਸਾਰੀਆਂ ਕੰਪਨੀਆਂ ਦੇ ਵਿੱਚ ਆਲਮੋਸਟ ਸੇਮ ਹੀ ਹੁੰਦਾ, ਬਸ Aditya Birla ਦੇ ਵਿੱਚ ਇੰਨਾ ਕੁ ਹੈ ਵੀ 60 ਦਿਨ ਦੀ ਬਜਾਏ ਤੁਹਾਨੂੰ 90 ਦਿਨ ਦਾ ਪ੍ਰੀ ਹਸਪੀਟਲਾਈਜੇਸ਼ਨ ਕਵਰ ਮਿਲ ਜਾਂਦਾ ਹੈ। ਹੁਣ ਬਸ ਲਾਸਟ ਦੇ ਵਿੱਚ ਮਸਟ have riders ਦੇਖਣਾ ਰਹਿ ਗਿਆ, ਉਸ ਤੋਂ ਬਾਅਦ ਫਿਰ ਆਪਾਂ ਕਨਕਲੂਡ ਕਰਦੇ ਹਾਂ 2025 ਦੇ ਟੌਪ ਦੇ ਤਿੰਨ health insurance ਪਲਾਨਸ। ਹੁਣ ਇੱਥੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਸਭ ਤੋਂ ਪਹਿਲਾਂ ਤੁਹਾਡੀ ਜਿਹੜੀ ਪਾਲਿਸੀ ਹੈ ਉੱਥੇ ਕੋਈ ਡਿਸੀਜ਼ ਵਾਈਜ਼ ਸਬ ਲਿਮਿਟ ਨਹੀਂ ਹੋਣੀ ਚਾਹੀਦੀ। ਕਾਫੀ ਕੰਪਨੀਆਂ ਹੁੰਦੀਆਂ ਨੇ ਜਿਹੜੀਆਂ ਕਿ ਹਾਰਟ ਕੰਪਲਿਕੇਸ਼ਨਸ ਤੇ ਨਾ ਇੱਕ ਲਿਮਿਟ ਸੈੱਟ ਕਰ ਦਿੰਦੀਆਂ ਨੇ ਜਾਂ ਫਿਰ ਬਾਕੀ ਡਿਸੀਜ਼ਸ ਤੇ ਕੋਈ ਨਾ ਕੋਈ ਲਿਮਿਟ ਸੈੱਟ ਕਰ ਦਿੰਦੀਆਂ ਨੇ, ਤਾਂ ਇਦਾਂ ਦੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਪਾਲਿਸੀਜ਼ ਅਸੀਂ ਸ਼ਾਰਟ ਲਿਸਟ ਕੀਤੀਆਂ ਨੇ ਉਹਨਾਂ ਤੇ ਡਿਸੀਜ਼ ਵਾਈਜ਼ ਕੋਈ ਸਬ ਲਿਮਿਟ ਨਹੀਂ ਹੈ। ਹੁਣ ਉਸ ਤੋਂ ਬਾਅਦ ਦੂਜੀ ਚੀਜ਼ ਆਉਂਦੀ ਹੈ ਵੀ ਤੁਹਾਡੀ ਜਿਹੜੀ ਪਾਲਿਸੀ ਹੈ ਉਹਦੇ ਤੇ ਜਿਹੜਾ pre existing illness waiting period ਹੈ ਉਹ ਘੱਟ ਤੋਂ ਘੱਟ ਹੋਣਾ ਚਾਹੀਦਾ ਹੈ। ਸਟੈਂਡਰਡ ਜਿਹੜਾ 3 ਤੋਂ 4 ਸਾਲ ਦੇ ਵਿਚਕਾਰ ਹੁੰਦਾ ਹੈ। ਹੁਣ ਇੱਥੇ ਇੱਕ ਚੀਜ਼ ਮੈਂ ਐਡ ਕਰਨੀ ਚਾਹੁੰਦਾ ਵੀ ICICI ਦੇ ਨਾਲ ਇੱਕ ਹੋਰ ਪਾਲਿਸੀ ਹੈ ICICI Elevate, ਜਿਹਦਾ ਕਿ pre existing illness waiting period 3 ਸਾਲ ਦਾ ਹੈ, ਪਰ ਇਹ 3 ਸਾਲ ਦਾ ਵੇਟਿੰਗ ਪੀਰੀਅਡ ਤੁਸੀਂ 30 ਦਿਨਾਂ ਤੱਕ ਲਿਆ ਸਕਦੇ ਹੋ 6 ਅਲੱਗ-ਅਲੱਗ ਲਾਈਫਸਟਾਈਲ ਇਲਨੈਸਸ ਦੇ ਲਈ, ਜੇਕਰ ਤੁਸੀਂ ਇਹਨਾਂ ਦਾ jump start add on buy ਕਰ ਲੈਂਦੇ ਹੋ ਕੰਸੀਕਿਊਟਿਵਲੀ 3 ਸਾਲਾਂ ਦੇ ਲਈ। ਸੋ ਇਹ ਚੀਜ਼ ਉਹਨਾਂ ਲੋਕਾਂ ਲਈ ਕਾਫੀ ਵਧੀਆ ਬਣ ਜਾਂਦੀ ਹੈ ਜਿਨ੍ਹਾਂ ਨੂੰ ਕੋਈ ਆਲਰੇਡੀ ਪ੍ਰੀ ਐਗਜ਼ਿਸਟਿੰਗ ਇਲਨੈਸ ਹੈ, ਤਾਂ ਉਹ ICICI Elevate policy consider ਕਰ ਸਕਦੇ ਆ। ਚਲੋ ਹੁਣ ਇਸ ਤੋਂ ਬਾਅਦ ਦੋ ਹੋਰ ਚੀਜ਼ਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ ਉਹਨਾਂ ਬਾਰੇ ਗੱਲ ਕਰ ਲੈਂਦੇ ਹਾਂ, ਨਾਨ ਪੇਏਬਲ ਤੇ OPD ਕਵਰ। ਇਹਦੇ ਵਿੱਚ ਨਾਨ ਪੇਏਬਲ ਥੋੜਾ ਜਿਹਾ ਜ਼ਿਆਦਾ ਇੰਪੋਰਟੈਂਟ ਹੈ। ਇੱਦਾਂ ਦੀਆਂ ਆਈਟਮਸ ਜਿਹੜੀਆਂ ਕਿ ਕੰਜ਼ਿਊਮੇਬਲ ਦੇ ਵਿੱਚ ਆਉਂਦੀਆਂ ਨੇ, ਜਿਵੇਂ ਕਿ PPE kit ਹੋ ਗਿਆ, ਸਰਿੰਜਸ, ਗਲਵਜ਼, ਮਾਸਕ ਵਗੈਰਾ, ਇਹ ਸਾਰੀਆਂ ਚੀਜ਼ਾਂ ਨਾ ਤੁਹਾਡੀ ਪਾਲਿਸੀ ਦੇ ਵਿੱਚ ਕਵਰ ਨਹੀਂ ਹੁੰਦੀਆਂ ਤੇ ਜਨਰਲੀ ਇਹਨਾਂ ਚੀਜ਼ਾਂ ਦਾ ਖਰਚਾ ਨਾ ਤੁਹਾਡੇ ਟੋਟਲ ਬਿੱਲ ਦਾ 15 ਤੋਂ 20% ਬਣ ਜਾਂਦਾ ਹੈ। ਸੋ ਇਸ ਕਰਕੇ ਇਹ ਬਹੁਤ ਇੰਪੋਰਟੈਂਟ ਹੋ ਜਾਂਦਾ ਵੀ ਇੱਕ ਇੱਦਾਂ ਦੀ ਪਾਲਿਸੀ ਲਈਏ ਜਿਹਦੇ ਵਿੱਚ ਇਹ ਕੰਜ਼ਿਊਮੇਬਲ ਚੀਜ਼ਾਂ ਵੀ ਕਵਰ ਹੋਣ। ਅਦਰਵਾਈਜ਼ 10 ਲੱਖ ਦਾ ਬਿੱਲ ਬਣੇਗਾ, ਤੁਹਾਡੀ ਜੇਬ ਚੋਂ 1.5 ਤੋਂ 2 ਲੱਖ ਜਾਏਗਾ ਹੀ ਜਾਏਗਾ, ਬੇਸ਼ੱਕ ਤੁਹਾਡੇ ਕੋਲ health insurance ਹੈ ਵੀ। ਸੋ ਇਹਨਾਂ ਪਾਲਿਸੀਜ਼ ਦੇ ਵਿੱਚੋਂ ਤਿੰਨ ਪਾਲਿਸੀਜ਼ ਨੇ, ਪਹਿਲੀ HDFC Optima Secure, Aditya Birla Active Fit Max, ICICI Lombard Max Protect, ਜਿਹੜੀਆਂ ਬੇਸ ਪਾਲਿਸੀਜ਼ ਦੇ ਵਿੱਚ ਤੁਹਾਨੂੰ ਇਹ ਨਾਨ ਪੇਏਬਲ ਦਾ ਕਵਰ ਵੀ ਦੇ ਰਹੀਆਂ ਨੇ। ਬਾਕੀ ਸਾਰੀਆਂ ਪਾਲਿਸੀਜ਼ ਦੇ ਵਿੱਚ ਤੁਹਾਨੂੰ ਐਜ਼ ਅ ਰਾਈਡਰ ਦੇ ਤੌਰ ਤੇ ਇਹ ਕਵਰ ਮਿਲ ਜਾਂਦਾ ਹੈ। ਹੁਣ ਜੇਕਰ ਇਸ ਰਾਈਡਰ ਦੀ ਗੱਲ ਕਰੀਏ ਤਾਂ ਇਹ ਤੁਹਾਡੇ ਬੇਸ ਪ੍ਰੀਮੀਅਮ ਦਾ 5 ਤੋਂ 10% ਤੱਕ ਤੁਹਾਨੂੰ ਕੋਸਟਲੀ ਪੈ ਸਕਦਾ ਹੈ।
ਬਟ ਇਹ ਇੱਕ ਇੱਦਾਂ ਦਾ ਰਾਈਡਰ ਆ ਜਿਹੜਾ ਤੁਹਾਡੀ ਪਾਲਿਸੀ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ। ਹੁਣ ਇਸ ਤੋਂ ਬਾਅਦ ਆਉਂਦਾ OPD rider. OPD rider, ਜਿਨ੍ਹਾਂ ਨੂੰ ਨਹੀਂ ਪਤਾ, ਇਹਦਾ ਮਤਲਬ ਹੁੰਦਾ ਹੈ ਵੀ ਹਸਪੀਟਲ ਦੇ ਉਹ ਵਾਲੇ ਖਰਚੇ ਜਿਹਦੇ ਵਿੱਚ ਤੁਹਾਨੂੰ ਐਡਮਿਟ ਨਹੀਂ ਹੋਣਾ ਪੈਂਦਾ। ਫੋਰ ਐਗਜ਼ਾਮਪਲ, ਡਾਕਟਰ ਦੀ ਕੰਸਲਟੇਸ਼ਨ ਹੋ ਗਈ, ਐਕਸ-ਰੇ ਹੋ ਗਿਆ, ਡੈਂਟਲ ਚੈੱਕਅਪ ਵਗੈਰਾ। 90% ਲੋਕਾਂ ਦੇ ਜਿਹੜੇ ਹਸਪੀਟਲ ਦੇ ਖਰਚੇ ਹੁੰਦੇ ਨਾ, OPD ਦੇ ਖਰਚੇ ਹੁੰਦੇ ਆ, ਮਤਲਬ ਉਹ ਐਡਮਿਟ ਨਹੀਂ ਹੁੰਦੇ, ਹਸਪੀਟਲਾਈਜੇਸ਼ਨ ਬਹੁਤ ਰੇਅਰਲੀ ਹੁੰਦੀ ਹੈ। ਸੋ ਇਹਨਾਂ ਚੀਜ਼ਾਂ ਦੇ ਚੱਲਦੇ ਹੋਏ ਕਾਫੀ ਇੰਪੋਰਟੈਂਟ ਹੋ ਜਾਂਦਾ ਵੀ ਤੁਹਾਡੇ ਕੋਲੇ OPD cover ਹੋਣਾ ਚਾਹੀਦਾ ਹੈ, ਜਿਹਦੇ ਨਾਲ ਤੁਹਾਡੇ ਇਹ ਛੋਟੇ-ਮੋਟੇ ਖਰਚੇ ਤਾਂ ਬੜੀ ਆਸਾਨੀ ਨਾਲ ਕਵਰ ਹੋ ਜਾਂਦੇ। ਬਟ ਅਨਫੋਰਚੂਨੇਟਲੀ ਕਿਸੇ ਵੀ ਇੰਸ਼ੋਰੈਂਸ ਪਾਲਿਸੀ ਦੇ ਬੇਸ ਕਵਰ ਦੇ ਵਿੱਚ ਤੁਹਾਨੂੰ ਇਹ OPD cover ਨਹੀਂ ਮਿਲਦਾ, ਤੁਹਾਨੂੰ ਐਜ਼ ਅ ਰਾਈਡਰ ਦੇ ਤੌਰ ਤੇ ਹੀ ਲੈਣਾ ਪੈਂਦਾ। ਹੁਣ ਮੈਨੂੰ ਲੱਗਦਾ ਵੀ OPD cover ਦੇ ਨਾਲ ਨਾ ਤੁਹਾਡਾ ਡਿਸੀਜਨ ਨਹੀਂ ਬਦਲਣ ਵਾਲਾ, ਕਿਉਂਕਿ ਕਿਸੇ ਵੀ ਇੰਸ਼ੋਰੈਂਸ ਕੰਪਨੀ ਦੇ ਬੇਸ ਕਵਰ ਦੇ ਨਾਲ ਤੁਹਾਨੂੰ ਇਹ ਨਹੀਂ ਮਿਲ ਰਿਹਾ। ਹੁਣ ਇੱਥੇ ਆਪਾਂ ਜਾਂਦੇ ਹਾਂ ਤੇ ਦੋ ਚੀਜ਼ਾਂ ਬਾਰੇ ਹੋਰ ਗੱਲ ਕਰ ਹੀ ਲੈਂਦੇ ਹਾਂ, ਈ ਕੰਸਲਟੇਸ਼ਨ ਤੇ ਵੈਲਨੈਸ ਬੈਨੀਫਿਟ। ਈ ਕੰਸਲਟੇਸ਼ਨ ਦੋ ਸਿਨੈਰੀਓ ਦੇ ਵਿੱਚ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ। ਪਹਿਲਾ ਤਾਂ ਜਦੋਂ ਕੋਈ ਬਹੁਤ ਹੀ ਸੀਰੀਅਸ ਕੇਸ ਹੋਵੇ ਜਾਂ ਸੀਰੀਅਸ ਡਿਸੀਜ਼ ਹੋਵੇ, ਫੋਰ ਐਗਜ਼ਾਮਪਲ ਕੈਂਸਰ ਹੋ ਗਿਆ ਜਾਂ ਫਿਰ ਹਾਰਟ ਦੇ ਰਿਗਾਰਡਿੰਗ ਕੋਈ ਵੀ ਚੀਜ਼ ਹੋ ਗਈ, ਜਿਹਦੇ ਵਿੱਚ ਪੇਸ਼ੈਂਟ ਰੈਗੂਲਰਲੀ ਜਾਂ ਫਿਰ ਬਾਰ-ਬਾਰ ਹਸਪੀਟਲ ਨਹੀਂ ਜਾ ਪਾਉਂਦਾ, ਤਾਂ ਉੱਥੇ ਈ ਕੰਸਲਟੇਸ਼ਨ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ। ਦੂਜਾ ਕੇਸ ਹੈ ਜਦੋਂ ਤੁਸੀਂ ਕਿਸੇ ਐਲਡਰਲੀ ਲਈ ਆਪਣੀ ਪਾਲਿਸੀ ਬਾਏ ਕਰਦੇ ਹੋ, ਫੋਰ ਐਗਜ਼ਾਮਪਲ ਕਿਸੇ ਜ਼ਿਆਦਾ ਏਜ ਵਾਲੇ ਪਰਸਨ ਲਈ, ਉੱਥੇ ਵੀ ਸੇਮ ਹੀ ਸਿਨੈਰੀਓ ਆ ਜਾਂਦਾ ਵੀ ਉਹ ਬਾਰ-ਬਾਰ ਹਸਪੀਟਲ ਨਹੀਂ ਜਾ ਪਾਉਂਦੇ, ਤਾਂ ਉੱਥੇ ਵੀ ਈ ਕੰਸਲਟੇਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ ਹੈ। ਇਸੇ ਚੀਜ਼ ਦੇ ਚੱਲਦੇ ਹੋਏ ਇੱਕ ਇੱਦਾਂ ਦੀ ਪਾਲਿਸੀ ਦੇਖਣਾ ਬਹੁਤ ਇੰਪੋਰਟੈਂਟ ਹੈ ਜਿਹਦੇ ਵਿੱਚ ਈ ਕੰਸਲਟੇਸ਼ਨ ਵੀ ਕਵਰ ਹੋਵੇ। ਹੁਣ ਜਿਹੜੀਆਂ ਅਸੀਂ ਪਾਲਿਸੀਜ਼ ਦੇਖੀਆਂ, ਆਲਮੋਸਟ ਸਾਰੀਆਂ ਹੀ ਪਾਲਿਸੀਜ਼ ਦੇ ਵਿੱਚ ਈ ਕੰਸਲਟੇਸ਼ਨ ਕਵਰ ਹੁੰਦੀ ਹੈ, ਸਿਰਫ Aditya Birla ਨੂੰ ਛੱਡ ਕੇ। HDFC Ergo ਦੀ ਗੱਲ ਕਰਾਂ ਤਾਂ ਉੱਥੇ ਸਿਰਫ ਸੀਰੀਅਸ ਇਲਨੈਸ ਦੇ ਲਈ ਹੀ ਤੁਹਾਨੂੰ ਈ ਕੰਸਲਟੇਸ਼ਨ ਦਾ ਕਵਰ ਮਿਲਦਾ ਹੈ, ਤੇ ਜਿਵੇਂ ਕਿ ਮੈਂ ਦੱਸਿਆ, ਉਹਦੀ ਜ਼ਰੂਰਤ ਵੀ ਉੱਥੇ ਹੀ ਪੈਂਦੀ ਹੈ ਜ਼ਿਆਦਾਤਰ। ਹੁਣ ਵੈਲਨੈਸ ਬੈਨੀਫਿਟ ਦੀ ਗੱਲ ਕਰੀਏ ਤਾਂ ਵੈਲਨੈਸ ਬੈਨੀਫਿਟ ਇੱਕ ਇੱਦਾਂ ਦੀ ਚੀਜ਼ ਹੈ ਜਿੱਥੇ ਤੁਹਾਨੂੰ ਫਿਟ ਰਹਿਣ ਤੇ ਅਗਲੇ ਸਾਲ ਤੁਹਾਡੇ ਪ੍ਰੀਮੀਅਮ ਤੇ ਕੁਛ ਨਾ ਕੁਛ ਡਿਸਕਾਊਂਟਸ ਮਿਲ ਜਾਂਦੇ ਆ। ਹੁਣ ਉੱਥੇ ਫਿਟ ਰਹਿਣ ਦੀ ਪਰਿਭਾਸ਼ਾ ਹਰ ਇੱਕ ਕੰਪਨੀ ਦੀ ਕੁਝ ਵੀ ਹੋ ਸਕਦੀ ਹੈ, ਮਤਲਬ ਅਲੱਗ-ਅਲੱਗ ਹੋ ਸਕਦੀ ਹੈ। ਕੁਝ ਕੰਪਨੀਆਂ ਨੇ ਜਿਵੇਂ ਕਿ Bajaj Allianz, ਉਹਨਾਂ ਦੀ ਕਾਫੀ ਬ੍ਰੌਡ ਡੈਫੀਨੇਸ਼ਨ ਹੈ, ਉਹ ਤੁਹਾਨੂੰ 8 ਅਲੱਗ-ਅਲੱਗ ਪੈਰਾਮੀਟਰ ਤੇ ਜੱਜ ਕਰਦੇ ਆ, ਜਿਵੇਂ ਕਿ HbA1c, fasting blood sugar, BMI, BP ਵਗੈਰਾ। ਤੇ ਕੁਝ ਕੰਪਨੀਆਂ ਇੱਦਾਂ ਦੀਆਂ ਨੇ ਜਿਵੇਂ ਕਿ Niva Bupa ਤੇ ਕੇਅਰ, ਜੋ ਤੁਹਾਡੇ ਸਿਰਫ ਸਟੈਪਸ ਦੇਖ ਕੇ ਤੁਹਾਨੂੰ ਡਿਸਕਾਊਂਟ ਦੇ ਦਿੰਦੀਆਂ ਨੇ। ਹੁਣ ਇਹਦੇ ਵਿੱਚ ਤੁਹਾਨੂੰ ਸਭ ਤੋਂ ਵੱਧ ਡਿਸਕਾਊਂਟ ਮਿਲਦਾ ਹੈ Aditya Birla active fit Max ਤੇ, ਜੋ ਕਿ ਅਪ ਟੂ 100% ਤੱਕ ਹੋ ਸਕਦਾ ਹੈ, ਤੇ ਸਭ ਤੋਂ ਘੱਟ ਡਿਸਕਾਊਂਟ ਮਿਲਦਾ Bajaj Allianz ਤੇ, ਜੋ ਕਿ ਅਪ ਟੂ 10% ਤੱਕ ਹੋ ਸਕਦਾ ਹੈ। ਵੈਲ, ਟੈਕਨੀਕਲੀ ਦੇਖਿਆ ਜਾਵੇ ਤਾਂ ਸਭ ਤੋਂ ਘੱਟ ਡਿਸਕਾਊਂਟ ਤੁਹਾਨੂੰ HDFC Ergo ਤੋਂ ਮਿਲਦਾ ਹੈ, ਜੋ ਕਿ 0% ਹੈ। ਹੁਣ ਲਾਸਟ ਦੇ ਵਿੱਚ ਨਾ ਆਪਾਂ ਇਹਨਾਂ ਸਾਰੀਆਂ ਪਾਲਿਸੀਜ਼ ਦੇ ਇੱਕ ਵਾਰੀ ਪ੍ਰੀਮੀਅਮਸ ਵੀ ਦੇਖ ਲੈਂਦੇ ਹਾਂ। ਬਟ ਹਾਂ, ਉਸ ਤੋਂ ਪਹਿਲਾਂ ਮੈਂ ਕਹਿੰਦਾ ਵੀ ਮੈਂ ਤੁਹਾਨੂੰ ਇੰਨਾ ਕੁਝ ਤਾਂ ਦੱਸ ਹੀ ਦਿੱਤਾ ਹੋਵੇਗਾ ਵੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਨਫਿਊਜ਼ ਹੋ ਗਏ ਹੋਵੋਗੇ। ਸੋ ਮੇਨ ਚੀਜ਼ ਕੀ ਹੈ ਕਿ ਇਸ ਚੀਜ਼ ਨੂੰ, ਇਸ ਕਨਫਿਊਜ਼ਨ ਨੂੰ ਦੂਰ ਕਰਨ ਲਈ ਜਾਂ ਫਿਰ ਮੈਂ ਕਹਾਂ ਵੀ ਇੰਸ਼ੋਰੈਂਸ ਲੈਣ ਦੀ ਜਿਹੜੀ ਜਰਨੀ ਉਹਨੂੰ ਸਿੰਪਲੀਫਾਈ ਕਰਨ ਦੇ ਲਈ ਤੁਸੀਂ ਬੈਟਰ ਹੈ ਨਾ ਕਿ ਡਿੱਟੋ ਇੰਸ਼ੋਰੈਂਸ ਨੂੰ ਕੰਟੈਕਟ ਕਰੋ। ਤੁਹਾਡੀ ਇੰਸ਼ੋਰੈਂਸ ਲੈਣ ਦੀ ਜਰਨੀ ਇੰਨੀ ਕੁ ਜ਼ਿਆਦਾ ਸਮੂਥ ਹੋ ਜਾਏਗੀ ਨਾ ਕਿ ਪੁੱਛੋ ਹੀ ਨਾ। ਬੇਸਿਕਲੀ ਡਿੱਟੋ ਇੱਕ ਇੰਸ਼ੋਰੈਂਸ ਕੰਪਨੀ ਹੈ ਜਿਹੜੀ ਜ਼ਰੋਦਾ ਦੁਆਰਾ ਬੈਕਡ ਹੈ। ਡਿੱਟੋ ਤੁਹਾਡੇ ਲਈ ਮਿਹਨਤ ਕਰਦਾ ਇੱਕ ਵਧੀਆ ਪਾਲਿਸੀ ਲੱਭਣ ਤੋਂ ਲੈ ਕੇ ਉਹਨੂੰ ਇਸ਼ੂ ਕਰਨ ਤੱਕ, ਫਿਰ ਉਸ ਤੋਂ ਬਾਅਦ ਤੁਹਾਨੂੰ ਟਰੈਕ ਤੇ ਵੀ ਰੱਖਦਾ ਵੀ ਤੁਹਾਡੇ ਜਿਹੜੇ ਪ੍ਰੀਮੀਅਮ ਉਹ ਟਾਈਮ ਟੂ ਟਾਈਮ ਜਾਂਦੇ ਰਹਿਣ, ਤੇ ਇਹ ਸਾਰਾ ਕੁਝ ਨਾ ਡਿੱਟੋ ਬਿਲਕੁਲ ਫ੍ਰੀ ਦੇ ਵਿੱਚ ਕਰਦਾ ਹੈ। ਤੁਸੀਂ ਬਸ ਕੁਝ ਨਹੀਂ ਕਰਨਾ, ਡਿੱਟੋ ਦੇ ਨਾਲ ਇੱਕ ਫ੍ਰੀ ਕੰਸਲਟੇਸ਼ਨ ਕਾਲ ਬੁੱਕ ਕਰਨੀ ਹੈ। ਕਾਲ ਬੁੱਕ ਕਰਨ ਦੇ 3 ਦਿਨ ਦੇ ਵਿੱਚ ਤੁਹਾਨੂੰ ਇੱਕ ਇਹਨਾਂ ਦਾ ਜਿਹੜਾ ਐਡਵਾਈਜ਼ਰ ਆ ਉਹ ਐਲੋਕੇਟ ਹੋ ਜਾਏਗਾ, ਜੋ ਤੁਹਾਨੂੰ step by step A to Z ਹਰ ਇੱਕ ਚੀਜ਼ ਗਾਈਡ ਕਰੇਗਾ। ਹੁਣ ਇੱਥੇ ਕੰਸਲਟੇਸ਼ਨ ਕਾਲ ਫ੍ਰੀ ਹੈ ਦਾ ਮਤਲਬ ਇਹ ਨਹੀਂ ਹੈ ਵੀ ਹੁਣ ਤੁਹਾਨੂੰ ਸਪੈਮ ਕਾਲਸ ਤੇ ਮੈਸੇਜੇਸ ਆਉਣ ਲੱਗ ਜਾਣਗੇ।
ਬਾਕੀ ਕੰਪਨੀਆਂ ਤੋਂ ਥੋੜਾ ਜਿਹਾ ਅਲੱਗ ਹੈ ਡਿੱਟੋ, ਇਹ ਸਪੈਮ ਫ੍ਰੀ ਪਾਲਿਸੀ ਦੇ ਨਾਲ ਚੱਲਦਾ ਹੈ। ਗੂਗਲ ਦੀ ਜੇਕਰ ਰੇਟਿੰਗ ਦੀ ਗੱਲ ਕਰਾਂ ਤਾਂ 4.9 ਆਊਟ ਆਫ 5, ਤੇ ਕੋਈ 2-4 ਰਿਵਿਊ ਦੀ ਨਹੀਂ ਹੈ, ਇਹ ਟੋਟਲ 10,000 ਤੋਂ ਵੱਧ ਰਿਵਿਊਜ਼ ਦੀ ਰੇਟਿੰਗ ਹੈ। ਤੇ ਇੱਕ ਖਾਸ ਗੱਲ ਹੋਰ ਹੈ, ਕਿਉਂਕਿ ਹੁਣ ਡਿੱਟੋ ਆਲਮੋਸਟ ਹਰ ਇੱਕ ਇੰਸ਼ੋਰਰ ਦੇ ਨਾਲ ਡੇਲੀ ਬੇਸਿਸ ਤੇ ਡੀਲ ਕਰਦਾ ਹੈ, ਤਾਂ ਇਹਨਾਂ ਇੰਸ਼ੋਰੈਂਸ ਕੰਪਨੀਜ਼ ਦੇ ਵਿੱਚ ਨਾ ਇਹਨਾਂ ਦੀ ਇੱਕ ਵਧੀਆ ਰੈਪੂਟੇਸ਼ਨ ਬਣੀ ਹੋਈ ਹੈ, ਜਿਹਦਾ ਕਿ ਕਲੇਮ ਦੇ ਟਾਈਮ ਤੇ ਬੜਾ ਫਾਇਦਾ ਹੁੰਦਾ ਹੈ। ਹੁਣ ਤੁਹਾਡਾ ਜਿਹੜਾ ਕਲੇਮ ਆ ਉਹ ਕਿਉਂਕਿ ਡਿੱਟੋ ਟੀਮ ਪ੍ਰੋਸੈਸ ਕਰਵਾਏਗੀ, ਤਾਂ ਤੁਹਾਡਾ ਜਿਹੜਾ ਕਲੇਮ ਲੈਣ ਦਾ ਐਕਸਪੀਰੀਅੰਸ ਆ ਨਾ, ਉਹ ਬੜਾ ਹੀ ਸਮੂਥ ਤੇ ਸਟ੍ਰੈਸ ਫ੍ਰੀ ਹੋ ਜਾਏਗਾ। ਤੇ ਇਹ ਸਾਰਾ ਕੁਝ ਅਗੇਨ ਡਿੱਟੋ ਬਿਲਕੁਲ ਫ੍ਰੀ ਦੇ ਵਿੱਚ ਕਰਦਾ ਤੁਹਾਡੇ ਲਈ। ਕਰਨਾ ਕੀ ਹੈ, ਬਸ ਇੱਕ ਫ੍ਰੀ ਦੀ ਕਾਲ ਬੁੱਕ ਕਰਨੀ ਹੈ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਤੇ ਹਾਂ ਸੱਚ ਕਿ ਆਪਾਂ ਪ੍ਰੀਮੀਅਮਸ ਬਾਰੇ ਗੱਲ ਕਰ ਰਹੇ ਸੀ, ਥੋੜਾ ਜਿਹਾ ਇਹਨਾਂ ਦੇ ਪ੍ਰੀਮੀਅਮ ਕੰਪੇਅਰ ਕਰ ਲੈਂਦੇ ਹਾਂ। ਤਾਂ ਇਹ ਪ੍ਰੀਮੀਅਮ ਆਪਾਂ ਇੱਕ ਬੇਸ ਕਵਰ 50 ਲੱਖ ਦਾ ਲੈ ਕੇ ਚੱਲਦੇ ਹਾਂ ਤੇ ਇੱਕ ਮੇਲ ਪਰਸਨ ਲਈ ਲੈ ਕੇ ਚੱਲਦੇ ਹਾਂ ਜਿਹਦੀ ਉਮਰ ਅਰਾਊਂਡ 30 ਸਾਲ ਤੋਂ ਘੱਟ ਹੈ, ਜੋ ਕਿ ਕੋਈ ਸਮੋਕਿੰਗ ਨਹੀਂ ਕਰਦਾ ਤੇ ਦਿੱਲੀ ਵਰਗੇ ਸ਼ਹਿਰ 'ਚ ਰਹਿੰਦਾ ਹੈ। ਤੇ ਸਾਰੇ ਪ੍ਰੀਮੀਅਮਸ ਮੈਂ ਕੰਜ਼ਿਊਮੇਬਲਸ ਲਗਾ ਕੇ ਹੀ ਕੈਲਕੂਲੇਟ ਕੀਤੇ ਹੈ। ਕੰਜ਼ਿਊਮੇਬਲਸ ਤੁਹਾਡੇ ਬੇਸ ਪ੍ਰੀਮੀਅਮ ਦਾ 5 ਤੋਂ 10% ਹੋ ਸਕਦੇ ਆ। ਹੁਣ ਐਟ the and ਜੇਕਰ ਤੁਸੀਂ ਮੈਨੂੰ ਪੁੱਛੋ ਵੀ ਹਾਂਜੀ ਮੇਰੇ ਟੌਪ ਦੀਆਂ ਤਿੰਨ ਪਾਲਿਸੀਜ਼ ਕਿਹੜੀਆਂ ਹੋਣਗੀਆਂ, ਤਾਂ ਮੈਂ ਚੂਜ਼ ਕਰੂੰਗਾ HDFC Ergo Optima Super Secure, ਦੂਜੇ ਨੰਬਰ ਤੇ Aditya Birla Active Fit Max ਤੇ ਤੀਜੇ ਨੰਬਰ ਤੇ ICICI Lombard Max Protect। ਇਹਦੇ ਵਿੱਚ ਅਗੇਨ ਜੇਕਰ ਤੁਹਾਨੂੰ ਕੋਈ ਪ੍ਰੀ ਐਗਜ਼ਿਸਟਿੰਗ ਇਲਨੈਸ ਹੈ ਤਾਂ ICICI Max Protect ਦੀ ਜਗ੍ਹਾ ਤੁਸੀਂ ICICI Elevate consider ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਡਾ ਪ੍ਰੀ ਐਗਜ਼ਿਸਟਿੰਗ ਇਲਨੈਸ ਦਾ ਵੇਟਿੰਗ ਪੀਰੀਅਡ 3 ਸਾਲ ਤੋਂ ਘੱਟ ਕੇ 30 ਦਿਨ ਹੋ ਜਾਏਗਾ ਜੇਕਰ ਤੁਸੀਂ ਇਹਨਾਂ ਦਾ ਜੰਪ ਸਟਾਰਟ ਐਡ ਔਨ ਲੈ ਲੈਂਦੇ ਹੋ। ਤੇ ਬੈਟਰ ਚੀਜ਼ ਇਹੀ ਆ ਵੀ ਜੇਕਰ ਹਜੇ ਵੀ ਸਮਝ ਨਹੀਂ ਲੱਗੀ ਤਾਂ ਡਿੱਟੋ ਇੰਸ਼ੋਰੈਂਸ ਹੈਗਾ ਹੀ ਆ। ਮੈਨੂੰ ਪਤਾ ਤੁਸੀਂ ਇਸ ਤੋਂ ਬਾਅਦ ਵੀ ਦੋ ਚਾਰ ਵੀਡੀਓਜ਼ ਦੇਖਣੀਆਂ, ਬੈਟਰ ਹੈ ਡਿੱਟੋ ਇੰਸ਼ੋਰੈਂਸ ਨਾਲ ਫ੍ਰੀ ਦੇ ਵਿੱਚ ਗੱਲ ਕਰ ਲਓ, ਕੁਝ ਨਹੀਂ ਜਾ ਰਿਹਾ, ਤੁਹਾਡੀ ਜਿਹੜੀ ਜਰਨੀ ਹੈ ਨਾ ਇੰਸ਼ੋਰੈਂਸ ਦੀ, ਟੋਟਲੀ ਸਮੂਥ ਹੋ ਜਾਏਗੀ। ਲਿੰਕ ਡਿਸਕ੍ਰਿਪਸ਼ਨ 'ਚ ਹੈ। ਆਪਾਂ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.